ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਨਵੀਂ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸ਼ੁਰੂ ਕਰਦੇ ਹਾਂ ਆਪਾਂ ਪਾਠ ਨੰਬਰ ਉੱਨੀ, ਜਮਾਤ ਗਿਆਰ੍ਹਵੀਂ, ਅੰਗਰੇਜ਼ੀ ਸਾਮਰਾਜ ਅਧੀਨ ਸਮਾਜਿਕ ਅਤੇ ਆਰਥਿਕ ਤਬਦੀਲੀਆਂ ਤੋਂ ਅੱਗੇ ਆਪਾਂ ਸ਼ੁਰੂ ਕਰ ਦਿਆਂਗੇ। ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦਾ ਵਿਕਾਸ, ਰੇਲਾਂ ਦਾ ਵਿਕਾਸ। ਭਾਰਤ ਵਿੱਚ ਰੇਲਾਂ ਦਾ ਵਿਕਾਸ ਲਾਰਡ ਡਲਹੌਜ਼ੀ ਦੇ ਸ਼ਾਸਨ ਕਾਲ ਅਠਾਰਾਂ ਸੌ ਅਠਤਾਲੀ ਅਠਾਰਾਂ ਸੌ ਛਪੰਜਾ ਨੂੰ ਹੋਇਆ। ਅਠਾਰਾਂ ਸੌ ਤਰਵੰਜਾ ਵਿੱਚ ਪਹਿਲੀ ਰੇਲਵੇ ਲੈ ਪਹਿਲੀ ਰੇਲ ਮੁੰਬਈ ਤੋਂ ਥਾਣਾ ਦੇ ਵਿਚਕਾਰ ਚੱਲੀ ਚਲਾਈ ਗਈ। ਇਸ ਦੀ ਦੂਰੀ ਵੀਹ ਮੀਟਰ ਵੀਹ ਮੀਲ ਸੀ। ਡਾਕ ਤਾਰ ਅਠਾਰਾਂ ਸੌ ਤਰਵੰਜਾ ਵਿੱਚ ਕਲਕੱਤਾ ਅਤੇ ਆਗਰੇ ਵਿੱਚ ਪਹਿਲੀ ਡਾਕ ਤਾਰ ਲਾਈਨ ਆਰੰਭ ਕੀਤੀ। ਪੂਰੇ ਦੇਸ਼ ਵਿੱਚ ਇੱਕ ਸਮਾਨ ਡਾਕ ਫੀਸ ਨਿਸ਼ਚਿਤ ਕੀਤੀ ਗਈ। ਦੋ ਪੈਸਿਆਂ ਦੀ ਟਿਕਟ ਲਗਾ ਕੇ ਪੱਤਰ ਨੂੰ ਕਿਸੇ ਵੀ ਹਿੱਸੇ ਵਿੱਚ ਭੇਜਿਆ ਜਾ ਸਕਦਾ ਸੀ। ਸਮਾਜਿਕ ਕਾਨੂੰਨ, ਸਤੀ ਪ੍ਰਥਾ 'ਤੇ ਰੋਕ। ਅਠਾਰਾਂ ਸੌ ਉਣੱਤੀ ਈਸਵੀ ਵਿੱਚ ਲਾਰਡ ਵਿਲੀਅਮ ਬੈਂਟਿੰਕ ਨੇ ਇੱਕ ਕਾਨੂੰਨ ਦੁਆਰਾ ਇਸ ਕੁਰੀਤੀ 'ਤੇ ਰੋਕ ਲਗਾਈ। ਬਾਲ ਵਿਆਹ 'ਤੇ ਰੋਕ। ਅਠਾਰਾਂ ਸੌ ਸੱਠ ਈਸਵੀ ਵਿੱਚ ਸਰਕਾਰ ਨੇ ਕਾਨੂੰਨ ਪਾਸ ਕਰਕੇ ਵਿਆਹ ਦੀ ਉਮਰ ਦਸ ਵਰ੍ਹੇ ਨਿਸ਼ਚਿਤ ਕੀਤੀ। ਮੁੜ ਵਿਧਵਾ ਮੁੜ ਵਿਆਹ ਦੀ ਇਜਾਜ਼ਤ ਇਜਾਜ਼ਤ ਪ੍ਰਸਿੱਧ ਸਮਾਜ ਸੁਧਾਰਕ ਈਸ਼ਵਰ ਚੰਦਰ ਵਿਦਿਆਸਾਗਰ ਦੇ ਯਤਨਾਂ ਸਦਕਾ ਸਰਕਾਰ ਨੇ ਅਠਾਰਾਂ ਸੌ ਛਪੰਜਾ ਵਿੱਚ ਵਿਧਵਾ ਕਾਨੂੰਨ ਬਣਾਇਆ। ਉਦੇਸ਼ ਉਦਯੋਗ। ਭਾਰਤ ਦੇ ਲਘੂ ਉਦਯੋਗ ਪਤਨ ਦੇ ਕਾਰਨ ਯੂਰਪ ਵਿੱਚ ਮਸ਼ੀਨਾਂ ਦਾ ਵਿਕਾਸ। ਮੱਧ ਸ਼੍ਰੇਣੀ ਦੇ ਲੋਕ ਯੂਰਪ ਵਿੱਚ ਬਣਦੀਆਂ ਵਸਤਾਂ ਨੂੰ ਵਧੀਆ ਸਮਝਦੇ ਸਨ। ਨਵੇਂ ਉਦਯੋਗ, ਨੀਲ ਉਦਯੋਗ, ਇਸ ਦੀ ਉਦਯੋਗ ਦੀ ਸ਼ੁਰੂਆਤ ਗੁਜਰਾਤ ਵਿੱਚ ਕੀਤੀ ਗਈ। ਕੱਪੜਾ ਉਦਯੋਗ। ਭਾਰਤ ਵਿੱਚ ਪਹਿਲੀ ਸੂਤੀ ਕੱਪੜਾ ਮਿੱਲ ਅਠਾਰਾਂ ਸੌ ਚੁਰੰਜਾ ਵਿੱਚ ਬੰਬਈ ਵਿਖੇ ਲਗਾਈ ਗਈ। ਪਟਸਨ ਉਦਯੋਗ। ਪਟਸਨ ਤੋਂ ਟਾਟ, ਬੋਰੀਆਂ, ਰੱਸੇ ਤਿਆਰ ਕੀਤੇ ਜਾਂਦੇ ਸਨ। ਇਸ ਦਾ ਪਹਿਲਾ ਕਾਰਖਾਨਾ ਸੈਰਮਪੁਰ, ਬੰਗਾਲ ਵਿੱਚ ਖੋਲ੍ਹਿਆ ਗਿਆ। ਉਦਯੋਗ। ਚਾਹ ਦਾ ਉਦਯੋਗ। ਈਸਟ ਇੰਡੀਆ ਕੰਪਨੀ ਵੱਲੋਂ ਭਾਰਤ ਵਿੱਚ ਚਾਹ ਦੇ ਬਾਗ ਲਗਾਏ ਗਏ। ਅਸਾਮ ਟੀ ਕੰਪਨੀ ਦੀ ਸਥਾਪਨਾ ਸਥਾਪਨਾ ਪੜ੍ਹਨਾ ਨਹੀਂ ਸਥਾਪਨਾ ਸਥਾਪਨਾ ਕੀਤੀ ਗਈ। ਅਸਾਮ ਵਿੱਚ ਪਹਿਲਾ ਚਾਹ ਦਾ ਬਾਗ ਲਗਾਇਆ ਗਿਆ। ਕੋਲਾ ਉਦਯੋਗ। ਰੇਲਾਂ ਨੂੰ ਚਲਾਉਣ ਵਾਸਤੇ ਕੋਲਾ ਬਹੁਤ ਜ਼ਰੂਰੀ ਸੀ। ਇਸ ਲਈ ਕੋਲੇ ਦੀਆਂ ਖਾਨਾਂ ਦੀ ਮਿਣਤੀ ਵਿੱਚ ਗਿਣਤੀ ਵਿੱਚ ਵਾਧਾ ਕੀਤਾ ਗਿਆ। ਪਹਿਲਾਂ ਕੋਲਾ ਵਿਦੇਸ਼ਾਂ ਵਿੱਚੋਂ ਮੰਗਵਾਇਆ ਜਾਂਦਾ ਸੀ। ਬਾਅਦ ਵਿੱਚ ਇਸ ਦੀ ਇਸ ਨੂੰ ਭਾਰਤ ਦੀਆਂ ਖਾਣਾਂ ਵਿੱਚੋਂ ਕੱਢਿਆ ਜਾਣ ਲੱਗਾ। ਹੋਰ ਉਦਯੋਗ। ਉਪਰੋਕਤ ਦਿੱਤੇ ਉਦਯੋਗਾਂ ਤੋਂ ਇਲਾਵਾ ਕਈ ਨਵੇਂ ਕਾਰਖਾਨੇ, ਜਿਵੇਂ ਲੋਹਾ ਅਤੇ ਇਸਪਾਤ, ਖੰਡ ਦੇ, ਕਾਗਜ਼ ਦੇ, ਚਮੜੇ ਦੇ, ਕੌਫੀ ਦੇ ਉਦਯੋਗ ਵੀ ਲਗਾਏ ਗਏ। ਲਗਾਨ ਪ੍ਰਬੰਧ, ਸਥਾਈ ਬੰਦੋਬਸਤ। ਇਸ ਵਿਵਸਥਾ ਅਧੀਨ ਜ਼ਿਮੀਂਦਾਰਾਂ ਨੂੰ ਹਮੇਸ਼ਾ ਵਾਸਤੇ ਭੂਮੀ ਦੇ ਮਾਲਕ ਬਣਾਇਆ ਗਿਆ। ਇਹ ਪ੍ਰਬੰਧ ਬਿਹਾਰ, ਉੜੀਸਾ, ਬਨਾਰਸ ਅਤੇ ਉੱਤਰੀ ਸਰਕਾਰਾਂ 'ਤੇ ਲਾਗੂ ਕੀਤਾ ਗਿਆ। ਲਾਭ: ਕੰਪਨੀ ਦੀ ਆਮਦਨ ਨਿਸ਼ਚਿਤ ਹੋ ਗਈ। ਹਾਨੀਆਂ: ਵਧੇਰੇ ਲਗਾਨ ਉਗਰਾਹੁਣ ਦੇ ਉਦੇਸ਼ ਨਾਲ ਜ਼ਿਮੀਂਦਾਰਾਂ 'ਤੇ ਜ਼ੁਲਮ ਹੋਣੇ ਲੱਗ ਪਏ। ਸਰਕਾਰਾਂ ਨੂੰ ਘਾਟਾ ਪੈਣਾ ਸ਼ੁਰੂ ਹੋ ਗਿਆ। ਰਹਿਤਬਾੜੀ ਪ੍ਰਬੰਧ। ਮਦਰਾਸ ਦੇ ਗਵਰਨਰ ਗਵਰਨਰ ਥਾਮਸ ਮੁਨਰੋ ਨੇ ਰਹਿਤਬਾੜੀ ਪ੍ਰਬੰਧ ਮਦਰਾਸ ਵਿੱਚ ਸ਼ੁਰੂ ਕੀਤਾ। ਸਰਕਾਰ ਨੇ ਇਹ ਪ੍ਰਬੰਧ ਸਿੱਧਾ ਕਿਸਾਨਾਂ ਨਾਲ ਸਿੱਧਾ ਸੰਬੰਧ ਕਿਸਾਨਾਂ ਨਾਲ ਸੀ। ਲਾਭ: ਸਰਕਾਰ ਨੂੰ ਵਧੇਰੇ ਆਮਦਨ ਪ੍ਰਾਪਤੀ ਪ੍ਰਾਪਤ ਹੁੰਦੀ ਸੀ। ਹਾਨੀ: ਸਰਕਾਰ ਕਿਸਾਨਾਂ ਤੋਂ ਜ਼ਿਆਦਾ ਲਗਾਨ ਲੈਣ ਲੱਗ ਪਈ ਸੀ। ਮਹਿਲਵਾੜੀ ਪ੍ਰਬੰਧ। ਇਹ ਪ੍ਰਬੰਧ ਪਿੰਡ ਦੇ ਸਮੁੱਚੇ ਭਾਈਚਾਰੇ ਨਾਲ ਕੀਤਾ ਜਾਂਦਾ ਸੀ। ਉੱਤਰ ਪ੍ਰਦੇਸ਼, ਪੰਜਾਬ, ਮੱਧ ਭਾਰਤ ਦੇ ਕੁਝ ਇਲਾਕਿਆਂ ਵਿੱਚ ਸ਼ੁਰੂ ਕੀਤਾ ਗਿਆ ਸੀ। ਲਾਭ: ਇਸ ਪ੍ਰਬੰਧ ਵਿੱਚ ਸਥਾਈ ਬੰਦੋਬਸਤ, ਰਹਿਤਬਾੜੀ ਦੇ ਗੁਣ ਮੌਜੂਦ ਸਨ। ਹਾਨੀ: ਪਿੰਡ ਦੇ ਭਾਈਚਾਰੇ ਤੋਂ ਵਸੂਲ ਕੀਤੇ ਜਾਣ ਵਾਲੇ ਲਗਾਨ ਦੀ ਦਰ ਬਹੁਤ ਉੱਚੀ ਸੀ।
ਇਹ ਪ੍ਰਸ਼ਨ ਇੱਕ ਅੰਕ ਵਾਲੇ। ਬੰਗਾਲ ਵਿੱਚ ਸਥਾਈ ਬੰਦੋਬਸਤ ਕਿਸ ਨੇ ਲਾਗੂ ਕੀਤਾ? ਥਾਮਸ ਮੁਨਰੋ। ਰਾਇਤਵਾੜੀ ਪ੍ਰਬੰਧ ਕਿੱਥੇ ਸ਼ੁਰੂ ਕੀਤਾ? ਮਹਿਲਵਾੜੀ ਪ੍ਰਬੰਧ ਕਿੱਥੇ ਸ਼ੁਰੂ ਕੀਤਾ ਗਿਆ? ਰਾਇਤਵਾੜੀ ਪ੍ਰਬੰਧ ਦਾ ਕੋਈ ਇੱਕ ਲਾਭ ਦੱਸੋ। ਸਥਾਈ ਬੰਦੋਬਸਤ ਦੀਆਂ ਕੀ ਹਾਨੀਆਂ ਸਨ? ਸਥਾਈ ਬੰਦੋਬਸਤ 'ਤੇ ਚਾਨਣਾ ਪਾਓ। ਮਹਿਲਵਾੜੀ ਪ੍ਰਬੰਧ ਬਾਰੇ ਦੱਸੋ। ਸਿੱਖਿਆ ਦਾ ਵਿਕਾਸ। ਭਾਰਤ ਵਿੱਚ ਪੱਛਮੀ ਸਿੱਖਿਆ ਕਿਉਂ ਸ਼ੁਰੂ ਕੀਤੀ ਗਈ? ਭਾਰਤ ਵਿੱਚ ਅੰਗਰੇਜ਼ੀ ਅੰਗਰੇਜ਼ਾਂ ਨੂੰ ਸ਼ਾਸਨ ਪ੍ਰਬੰਧ ਸਹੀ ਤਰੀਕੇ ਨਾਲ ਚਲਾਉਣ ਲਈ ਵੱਡੀ ਗਿਣਤੀ ਵਿੱਚ ਪੜ੍ਹੇ ਲਿਖੇ ਲੋਕਾਂ ਦੀ ਲੋੜ ਸੀ। ਇਸ ਕਰਕੇ ਉਹਨਾਂ ਨੇ ਭਾਰਤ ਵਿੱਚ ਪੱਛਮੀ ਸਿੱਖਿਆ ਸ਼ੁਰੂ ਕੀਤੀ। ਗ੍ਰਾਂਟ। ਸਰਕਾਰ ਨੇ ਆਧੁਨਿਕ ਸਿੱਖਿਆ ਪ੍ਰਸਾਰ ਲਈ ਅਠਾਰਾਂ ਸੌ ਤੇਰ੍ਹਾਂ ਵਿੱਚ ਹਰ ਸਾਲ ਸਿੱਖਿਆ ਉੱਤੇ ਇੱਕ ਲੱਖ ਰੁਪਏ ਖਰਚਣ ਦੀ ਯੋਜਨਾ ਬਣਾਈ। ਚਾਰਲਸ ਵੁੱਡ ਦੀਆਂ ਅਠਾਰਾਂ ਸੌ ਚੁਰੰਜਾ ਦੀਆਂ ਮਹੱਤਵਪੂਰਨ ਸਿਫਾਰਸ਼ਾਂ। ਸਿੱਖਿਆ ਦਾ ਪ੍ਰਸਾਰ ਲਈ ਇੱਕ ਵੱਖਰਾ ਵਿਭਾਗ ਸਥਾਪਿਤ ਕੀਤਾ ਜਾਵੇ। ਅਧਿਆਪਕਾਂ ਦੀ ਸਿਖਲਾਈ ਲਈ ਸਿੱਖਿਆ ਸੰਸਥਾਵਾਂ ਖੋਲ੍ਹੀਆਂ ਜਾਣ। ਇਸਤਰੀਆਂ ਦੀ ਸਿੱਖਿਆ ਲਈ ਵਿਸ਼ੇਸ਼ ਯਤਨ ਕੀਤੇ ਜਾਣ। ਭਾਰਤ ਵਿੱਚ ਵਧੇਰੇ ਸਕੂਲ ਅਤੇ ਕਾਲਜ ਖੋਲ੍ਹੇ ਜਾਣ। ਬੰਬਈ, ਕਲਕੱਤਾ, ਮਦਰਾਸ ਵਿੱਚ ਨਵੀਆਂ ਯੂਨੀਵਰਸਿਟੀਆਂ ਸਥਾਪਿਤ ਕੀਤੀਆਂ ਗਈਆਂ। ਅਠਾਰਾਂ ਸੌ ਸਤਵੰਜਾ ਵਿੱਚ ਮੈਡੀਕਲ ਕਾਲਜ ਸਥਾਪਿਤ ਕੀਤੇ ਗਏ। ਅਠਾਰਾਂ ਸੌ ਚੌਂਹਠ ਦੇ ਵਿੱਚ ਗੌਰਮੈਂਟ ਕਾਲਜ ਲਾਹੌਰ ਦੀ ਸਥਾਪਨਾ। ਹੰਟਰ ਕਮਿਸ਼ਨ ਅਠਾਰਾਂ ਸੌ ਬਿਆਸੀ। ਪ੍ਰਾਈਵੇਟ ਸਕੂਲਾਂ ਨੂੰ ਵਧੇਰੇ ਗ੍ਰਾਂਟ ਗ੍ਰਾਂਟ ਦੇਣ ਲਈ ਕਿਹਾ ਗਿਆ ਕਿਹਾ। ਵਿਦਿਆਰਥੀਆਂ ਦੀ ਸਰੀਰਕ ਮਾਨਸਿਕ ਸਿੱਖਿਆ 'ਤੇ ਜ਼ੋਰ। ਸੈਕੰਡਰੀ ਪੱਧਰ ਦੇ ਸਕੂਲਾਂ ਵਿੱਚ ਸੁਧਾਰ ਲਿਆਉਣ ਲਈ ਸਿਫਾਰਸ਼ਾਂ। ਅਠਾਰਾਂ ਸੌ ਬਿਆਸੀ ਵਿੱਚ ਸਰਕਾਰ ਨੇ ਲਾਹੌਰ ਵਿੱਚ ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਕੀਤੀ। ਭਾਰਤੀ ਯੂਨੀਵਰਸਿਟੀ ਐਕਟ ਉੱਨੀ ਸੌ ਚਾਰ, ਲਾਰਡ ਕਰਜ਼ਨ ਨੇ ਉੱਨੀ ਸੌ ਚਾਰ ਵਿੱਚ ਇਹ ਐਕਟ ਪਾਸ ਕੀਤਾ। ਇਸ ਤੋਂ ਇਲਾਵਾ ਸੈਡਲਰ ਕਮੇਟੀ ਉੱਨੀ ਸੌ ਸਤਾਰਾਂ, ਹਰਟੋਗ ਕਮੇਟੀ ਉੱਨੀ ਸੌ ਅਠਾਈ, ਬੇਸਿਕ ਸਿੱਖਿਆ ਉੱਨੀ ਸੌ ਸੈਂਤੀ, ਸਰਜੈਂਟ ਸਕੀਮ ਉੱਨੀ ਸੌ ਤਰਤਾਲੀ।
ਸਿੱਖਿਆ ਦਾ ਵਿਕਾਸ, ਸਰਜੈਂਟ ਸਕੀਮ ਉੱਨੀ ਸੌ ਤਰਤਾਲੀ ਦੀਆਂ ਸਿਫਾਰਸ਼ਾਂ, ਪ੍ਰਾਇਮਰੀ ਸਿੱਖਿਆ ਤੋਂ ਪਹਿਲਾਂ ਸਿੱਖਿਆ ਦੇਣ ਲਈ ਨਰਸਰੀ ਸਕੂਲ ਖੋਲ੍ਹੇ ਜਾਣ, ਛੇ ਤੋਂ ਪੰਦਰਾਂ ਸਾਲ ਦੇ ਬੱਚਿਆਂ ਨੂੰ ਮੁਫਤ ਸਿੱਖਿਆ ਦਿੱਤੀ ਜਾਵੇ, ਬਾਲਗ ਸਿੱਖਿਆ ਦਾ ਪ੍ਰਬੰਧ ਕੀਤਾ ਜਾਵੇ, ਕਾਲਜਾਂ ਵਿੱਚ ਦਾਖਲੇ ਸੀਮਿਤ ਹੋਵੇ ਦਾਖਲਾ ਸੀਮਿਤ ਹੋਵੇ। ਪੱਛਮੀ ਸਿੱਖਿਆ ਪ੍ਰਣਾਲੀ ਦਾ ਮੁਲਾਂਕਣ। ਅੰਗਰੇਜ਼ਾਂ ਨੇ ਭਾਰਤ ਵਿੱਚ ਪੱਛਮੀ ਸਿੱਖਿਆ ਕੇਵਲ ਸਵਾਰਥੀ ਹਿੱਤਾਂ ਦੀ ਪੂਰਤੀ ਲਈ ਕੀਤੀ ਸੀ। ਸਿੱਖਿਆ ਦਾ ਮਾਧਿਅਮ ਅੰਗਰੇਜ਼ੀ ਹੋਣ ਕਾਰਨ ਸਧਾਰਨ ਲੋਕਾਂ ਦਾ ਸਿੱਖਿਆ ਨਾਲ ਸੰਪਰਕ ਟੁੱਟ ਗਿਆ। ਸਿੱਖਿਆ ਪ੍ਰਣਾਲੀ ਮਹਿੰਗੀ ਹੋਣ ਕਾਰਨ ਭਾਰਤ ਵਿੱਚ ਜ਼ਿਆਦਾਤਰ ਲੋਕ ਅਨਪੜ੍ਹ ਰਹਿ ਗਏ। ਪ੍ਰਸ਼ਨ ਉੱਨੀ ਅਠਾਰਾਂ ਸੌ ਸਤਵੰਜਾ ਵਿੱਚ ਨਵੀਆਂ ਯੂਨੀਵਰਸਿਟੀਆਂ ਕਿੱਥੇ ਕਿੱਥੇ ਸਥਾਪਿਤ ਕੀਤੀਆਂ ਗਈਆਂ? ਹੰਟਰ ਕਮਿਸ਼ਨ ਬਾਰੇ ਸੁਝਾਅ ਦਿਓ। ਪੰਜਾਬ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ? ਭਾਰਤੀ ਯੂਨੀਵਰਸਿਟੀ ਐਕਟ ਉੱਨੀ ਸੌ ਚਾਰ ਕਿਸ ਨੇ ਲਾਗੂ ਕੀਤਾ? ਚਾਰਲਸ ਵੁੱਡ ਦੀਆਂ ਸਿਫਾਰਸ਼ਾਂ ਬਾਰੇ ਦੱਸੋ। ਹੰਟਰ ਕਮਿਸ਼ਨ ਦੇ ਕੋਈ ਤਿੰਨ ਸੁਝਾਅ ਬਾਰੇ ਦੱਸੋ। ਸਮਾਜਿਕ ਕਾਨੂੰਨ ਕੀ ਸ ਕੀ ਹਨ? ਅੰਗਰੇਜ਼ਾਂ ਦੁਆਰਾ ਸਥਾਪਿਤ ਸਮਾਜਿਕ ਕਾਨੂੰਨਾਂ 'ਤੇ ਨੋਟ ਲਿਖੋ। ਸੰਚਾਰ ਸੰਚਾਰ ਦੇ ਸਾਧਨਾਂ ਦੇ ਵਿਕਾਸ ਲਿਖੋ ਬਾਰੇ ਵਿਕਾਸ ਬਾਰੇ ਲਿਖੋ। ਅੰਗਰੇਜ਼ੀ ਅੰਗਰੇਜ਼ਾਂ ਦੁਆਰਾ ਸਥਾਪਿਤ ਉਦਯੋਗਾਂ 'ਤੇ ਚਾਨਣਾ ਪਾਓ। ਭਾਰਤ ਵਿੱਚ ਰੇਲਾਂ ਦਾ ਵਿਕਾਸ ਕਿਸ ਨੇ ਕਾਲ ਵਿੱਚ ਹੋਇਆ? ਸਤੀ ਪ੍ਰਥਾ 'ਤੇ ਰੋਕ ਕਿਸ ਨੇ ਲਗਾਈ? ਵਿੱਦਿਆ ਸਾਗਰ ਦੇ ਯਤਨਾਂ ਸਦਕਾ ਸਰਕਾਰ ਨੇ ਕਿਹੜਾ ਕਾਨੂੰਨ ਪਾਸ ਕੀਤਾ? ਭਾਰਤ ਵਿੱਚ ਪਹਿਲੀ ਸੂਤੀ ਕੱਪੜਾ ਮਿੱਲ ਕਦੋਂ ਅਤੇ ਕਿੱਥੇ ਸਥਾਪਿਤ ਹੋਈ? ਪਟਸਨ ਤੋਂ ਕਿਸ ਪ੍ਰਕਾਰ ਦਾ ਸਮਾਨ ਤਿਆਰ ਕੀਤਾ ਜਾਂਦਾ ਸੀ? ਇਹ ਸੀ ਬਹੁਤ ਹੀ ਮਹੱਤਵਪੂਰਨ ਵੀਡੀਓ, ਅੰਗਰੇਜ਼ੀ ਸਾਮਰਾਜ ਵਿੱਚ ਸਮਾਜਿਕ ਅਤੇ ਤਬਦੀਲੀਆਂ, ਆਰਥਿਕ ਤਬਦੀਲੀਆਂ ਕਿਹੜੀਆਂ ਕਿਹੜੀਆਂ ਹੋਈਆਂ ਰਹੀ। ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।